ਬੀਤੇ ਦਿਨੀਂ ਤਰਨਤਾਰਨ ਦੇ ਪਿੰਡ ਕੋਟ ਮੁਹੰਮਦ ਖਾਂ ਵਿਖੇ ਦੋ ਧਿਰਾਂ ਵਿਚਕਾਰ ਹੋ ਰਹੇ ਹਿੰਸਕ ਝਗੜੇ ਨੂੰ ਰੋਕਣ ਗਏ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਸ਼ਹੀਦ ਚਰਨਜੀਤ ਸਿੰਘ ਦਾ ਬੇਟਾ ਵਿਦੇਸ਼ ਵਿੱਚ ਹੋਣ ਕਾਰਨ ਬੀਤੀ ਰਾਤ ਪਿੰਡ ਵਾਪਸ ਆਉਣ ਤੋਂ ਬਾਅਦ ਪੁਲਿਸ ਵੱਲੋਂ ਸ਼ਹੀਦ ਚਰਨਜੀਤ ਸਿੰਘ ਦਾ ਪੋਸਟਮਾਰਟਮ ਕਰਵਾਇਆ ਗਿਆ ਤੇ ਮ੍ਰਿਤਕ ਦੀ ਦੇਹ ਪਰਿਵਾਰ ਨੂੰ ਸੌਂਪ ਦਿੱਤੀ ਗਈ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਗਮਗੀਨ ਮਾਹੌਲ ਵਿੱਚ ਸ਼ਹੀਦ ਚਰਨਜੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ DGP ਗੋਰਵ ਯਾਦਵ ਅਤੇ ਪੁਲਿਸ ਦੇ ਹੋਰ ਉੱਚ ਅਧਿਕਾਰੀਆਂ ਵੱਲੋਂ ਪਹੁੰਚ ਕੇ ਸ਼ਹੀਦ ਚਰਨਜੀਤ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਇਸ ਮੌਕੇ ਪੰਜਾਬ ਪੁਲਿਸ ਦੀ ਟੀਮ ਵੱਲੋਂ ਹਵਾ ਵਿੱਚ ਗੋਲੀਆਂ ਚਲਾ ਕੇ ਸ਼ਹੀਦ ਚਰਨਜੀਤ ਸਿੰਘ ਨੂੰ ਸਲਾਮੀ ਦਿੱਤੀ ਗਈ। ਇਸ ਮੌਕੇ ਹਲਕਾ ਖੇਮਕਰਨ ਤੋਂ ਵਿਧਾਇਕ ਸਰਵਨ ਸਿੰਘ ਧੁੰਨ ਅਤੇ ਸਾਬਕਾ ਵਿਧਾਇਕ ਵਿਰਸਾ ਸਿੰਘ ਵਲਟੋਹਾ ਤੋਂ ਇਲਾਵਾ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਵੀ ਮੌਜੂਦ ਰਹੇ। ਇਸ ਮੌਕੇ DGP ਗੋਰਵ ਯਾਦਵ ਵੱਲੋਂ ਪਰਿਵਾਰ ਨੂੰ ਮਿਲ ਕੇ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ ਗਿਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗੌਰਵ ਯਾਦਵ ਨੇ ਦੱਸਿਆ ਕਿ ਉਹਨਾਂ ਵੱਲੋਂ ਪਰਿਵਾਰ ਨੂੰ ਭਰੋਸਾ ਦਿੱਤਾ ਗਿਆ ਕਿ ਉਹਨਾਂ ਨੂੰ ਪੂਰਾ ਇਨਸਾਫ ਦਿੱਤਾ ਜਾਵੇਗਾ, ਕਿਸੇ ਵੀ ਦੋਸ਼ੀ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਇਹ ਸਾਡੇ ਸ਼ਹੀਦ ਚਰਨਜੀਤ ਸਿੰਘ ਪੰਜਾਬ ਪੁਲਿਸ ਦੇ ਪਰਿਵਾਰ ਦੇ ਇੱਕ ਬਹਾਦਰ ਤੇ ਜਾਂਬਾਜ਼ ਯੋਧਾ ਸੀਗੇ। ਸਾਨੂੰ ਸਾਰਿਆਂ ਨੂੰ ਇਹ ਮਹਿਸੂਸ ਹੋ ਰਿਹਾ ਜਿਵੇਂ ਸਾਡੇ ਪਰਿਵਾਰ ਦਾ ਇੱਕ ਮੈਂਬਰ ਚਲਾ ਗਿਆ। ਸੋ ਅੱਜ ਅਸੀਂ ਇਹਨਾਂ ਦੇ ਪਰਿਵਾਰ ਨੂੰ ਮੈਂ ਅਸ਼ੋਰ ਕੀਤਾ ਕਿ ਅਸੀਂ ਇਸ ਕੇਸ 'ਚ ਪੂਰੀ ਜਸਟਿਸ ਕਰਾਂਗੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹ ਸਾਰੀ ਸਿਚੁਏਸ਼ਨ ਨੂੰ ਵਾਚ ਕਰ ਰਹੇ ਹੈਗੇ ਤੇ ਉਹ ਆਪ ਉਹਨਾਂ ਨੇ ਆਪਣਾ ਸੁਨੇਹਾ ਭੇਜਿਆ ਹੈਗਾ ਕਿ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਨਾਲ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਖੜ੍ਹੇ ਹੈ ਤੇ ਆਪ ਉਹਨਾਂ ਦੇ ਘਰੇ ਆਉਣਗੇ ਅਫਸੋਸ ਕਰਨ ਤੇ ਅਸੀਂ ਪਰਿਵਾਰ ਦਾ ਧਿਆਨ ਇਸ ਤਰੀਕੇ ਨਾਲ ਰੱਖਾਂਗੇ ਜਿਵੇਂ ਉਹ ਸਾਡੇ ਪਰਿਵਾਰ ਦੇ ਮੈਂਬਰ ਹੈਗੇ। ਅਸੀਂ ਪਰਿਵਾਰ ਨੂੰ ਫੁੱਲੀ ਸਪੋਰਟ ਕੀਤਾ ਜਾਊਗਾ ਜੀ। ਤੇ ਹੁਣ ਅਸੀਂ ਇਸ ਕੇਸ ਦੇ ਵਿੱਚ ਜਸਟਿਸ ਕਰਾਂਗੇ ਤੇ ਪਰਿਵਾਰ ਦਾ ਧਿਆਨ ਰੱਖਿਆ ਜਾਊਗਾ। ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਇਹ ਬਹੁਤ ਕਲੀਅਰ ਹਦਾਇਤ ਹੈਗੀ ਜੀ। ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ। ਮੈਂ ਦੇਖੋ ਜੀ, ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਸਿੱਧੇ ਤੌਰ ਤੇ ਮੈਂ ਦਖਲ ਨਹੀਂ ਦਿੰਦਾ। ਸਾਡੇ ਐਸਐਸਪੀ ਸਾਹਿਬ, ਸਾਡੇ ਡੀਆਈਜੀ ਸਾਹਿਬ ਬਹੁਤ ਬਹੁਤ ਹੀ ਤਜਰਬੇਕਾਰ ਅਫਸਰ ਹੈਗੇ ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਦੇ ਅਗੇਂਸਟ ਮਤਲਬ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
Thank you. ਉਧਰ ਵਿਧਾਇਕ ਸਰਵਨ ਸਿੰਘ ਧੁੰਨ ਅਤੇ ਸਾਬਕਾ ਵਿਧਾਇਕ ਵਿਰਸਾ ਸਿੰਘ ਵਲਟੋਹਾ ਨੇ ਸ਼ਹੀਦ ਚਰਨਜੀਤ ਸਿੰਘ ਦੀ ਸ਼ਹਾਦਤ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ।
ਬਹੁਤ ਪਿਆਰਾ ਤੇ ਹੋਣਹਾਰ ਸਾਡਾ ਭਰਾ ਸੀ। ਉਹਦੇ ਚਲੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਅੱਜ ਬਹੁਤ ਵੱਡਾ ਘਾਟਾ ਪਿਆ, ਉੱਥੇ ਸਾਡੇ ਇਲਾਕੇ ਦੇ ਵਿੱਚ ਵੀ ਸੋਗ ਦੀ ਲਹਿਰ ਹੈ, ਕਿਉਂਕਿ ਉਹਨੇ ਆਪਣੀ ਜੌਬ ਦੌਰਾਨ, ਨੌਕਰੀ ਦੌਰਾਨ ਹਮੇਸ਼ਾ ਲੋਕਾਂ ਨਾਲ ਪਿਆਰ ਬਣਾਇਆ ਸੀ, ਲੋਕਾਂ ਦੇ ਕੰਮ ਆਉਂਦਾ ਸੀ। ਔਰ ਜਿਹੜੀ ਇਹ ਘਟਨਾ ਨੇ ਹਰੇਕ ਬੰਦੇ ਦੇ ਜਿਹੜੇ ਹਿਰਦੇ ਉਹ ਵਲੂੰਧਰੇ ਆ। ਬੜੀ ਦੁਖਦਾਈ ਘਟਨਾ ਹੈ। ਅੱਜ ਖੜ੍ਹੇ ਆ, ਉਹਨਾਂ ਦੇ ਬਾਪ ਖੜ੍ਹੇ ਆ। ਤੁਸੀਂ ਆਪ ਹੀ ਸੋਚ ਸਕਦੇ ਹੋ, ਮਾਂ ਬਾਪ ਹੀ ਜਾਣਦਾ ਜਿਹਦਾ ਨੌਜਵਾਨ ਪੁੱਤ ਚਲ ਜਾਂਦਾ। ਸਾਡਾ ਤਾਂ ਆਪਣਾ ਭਰਾ ਸੀ, ਮੇਰੇ ਤਾਂ ਆਪਣੇ ਪਰਿਵਾਰ ਹੀ ਆ ਉੱਥੇ ਜਿੱਥੇ ਵਿਆਹਿਆ ਸੀ, ਇੱਕ ਉਹ ਵੀ ਪਰਿਵਾਰ ਸਾਡਾ ਜਿਹੜਾ, ਦੋਵਾਂ ਪਰਿਵਾਰਾਂ ਨੂੰ ਅੱਜ ਬਹੁਤ ਵੱਡੀ ਜਿਹੜੀ ਸੱਟ ਆ ਉਹਨਾਂ ਦੇ ਜਾਣ ਨਾਲ ਵੱਜੀ।
ਇੱਕ ਤੇ ਮੰਦਭਾਗੀ ਆਪਾਂ ਕਹਿ ਦਿੰਦੇ ਹਾਂ, ਮੰਦਭਾਗੀ ਤੇ ਹੈਗੀ ਹੈਗੀ, ਪਰ ਇਸ ਘਟਨਾ ਨੇ ਸਾਡੇ ਸਮਾਜ ਦੇ ਉੱਤੇ, ਸਾਡੀ ਪ੍ਰਸ਼ਾਸਨ ਦੇ ਉੱਤੇ, ਪੁਲਸੀਆ ਤੰਤਰ ਦੇ ਉੱਤੇ ਵੀ ਸਵਾਲ ਖੜੇ ਕਰ ਦਿੱਤੇ ਨੇ ਕਿ ਜਿੱਥੇ ਦਰਜਨਾਂ ਦੀ ਤਾਦਾਦ 'ਚ ਪੁਲਿਸ ਮੁਲਾਜ਼ਮ ਹੋਣ, ਵੱਡੇ ਅਧਿਕਾਰੀ ਹੋਣ ਤੇ ਉਹਨਾਂ ਦੇ ਸਾਹਮਣੇ ਸਾਡੇ ਬੱਚੇ ਨੂੰ ਕੋਈ ਗੁੰਡਾ, ਬਦਮਾਸ਼ ਜਾਂ ਚਾਂਭਲੇ ਹੋਏ ਲੋਕ ਗੋਲੀ ਦਾ ਸ਼ਿਕਾਰ ਬਣਾ ਦੇਣ, ਤੇ ਉਹ ਵੀ ਸਾਡਾ ਉਹ ਬੱਚਾ ਜਿਹਦੇ ਉੱਤੇ ਸਾਨੂੰ ਹੀ ਨਹੀਂ ਮਾਣ, ਸਾਡੇ ਪਰਿਵਾਰ ਨੂੰ ਹੀ ਨਹੀਂ ਮਾਣ। ਉਹਨੇ ਜਿੱਥੇ ਜਿੱਥੇ ਵੀ ਕਿਤੇ ਡਿਊਟੀ ਕੀਤੀ ਹੈ, ਮੇਰਾ ਖਿਆਲ ਹੈ ਕਿ ਹਲਕਾ ਖੇਮਕਰਨ ਦੇ ਹਰੇਕ ਥਾਣੇ 'ਚ ਡਿਊਟੀ ਕੀਤੀ ਔਰ ਤਰਨਤਾਰਨ ਜ਼ਿਲ੍ਹੇ 'ਚ ਵੀ ਉਹਨੇ ਡਿਊਟੀ ਕੀਤੀ ਹੈ ਤੇ ਕੋਈ ਅਜਿਹਾ ਲਾਂਭਾ ਨਹੀਂ ਦੇ ਸਕਦਾ ਕਿ ਉਹਨੇ ਪੁਲਿਸ ਕਰਮਚਾਰੀ ਜਾਂ ਬਤੌਰ ਜਦੋਂ ਅਧਿਕਾਰੀ ਬਣਿਆ ਤੇ ਉਹਨੇ ਕਿਸੇ ਨਾਲ ਕੋਈ ਜ਼ਿਆਦਤੀ ਕੀਤੀ ਹੋਵੇ, ਸਵਾਰਿਆ ਹੋਊਗਾ, ਕੋਈ ਰਾਹ ਜ਼ਰੂਰ ਕੱਢਿਆ ਹੋਊਗਾ। ਪਰ ਕੀਤਾ ਕੀ ਜਾ ਸਕਦਾ ਹੈ ਕਿ ਹੁਣ ਤੁਹਾਡੇ ਸਾਹਮਣੇ ਜੋ ਘਟਨਾ ਵਾਪਰੀ ਹੈ, ਵਾਰ-ਵਾਰ ਗੱਲ ਕਰਨ ਵਾਲੀ ਨਹੀਂ, ਪਰ ਇਸ ਘਟਨਾ ਨੇ ਜਿੱਥੇ ਬੱਚਿਆਂ ਤੋਂ ਬਾਪ ਖੋਹ ਲਿਆ ਹੈ, ਉਹ ਬਾਪ ਜਿਹੜਾ ਆਪਦੇ ਅਜਿਹੇ ਬੱਚਿਆਂ ਦੇ ਆਸਰੇ ਤੇ ਬੜ੍ਹਕਾਂ ਮਾਰਦਾ ਸੀ, ਅੱਜ ਉਹਦਾ ਲੱਕ ਤੋੜ ਕੇ ਰੱਖ।
ਉਧਰ ਸ਼ਹੀਦ ਦੇ ਪਿਤਾ ਕਸ਼ਮੀਰ ਸਿੰਘ ਨੇ ਕਿਹਾ ਕਿ ਸਾਡਾ ਮੁੰਡਾ ਤਾਂ ਚਲਿਆ ਗਿਆ, ਕਿਸੇ ਨੂੰ ਸਜ਼ਾ ਮਿਲੇ ਜਾਂ ਨਾ ਮਿਲੇ ਇਸ ਬਾਰੇ ਉਹ ਕੁਝ ਨਹੀਂ ਕਹਿ ਸਕਦੇ।
ਕੁਛ ਨਹੀਂ ਕਹਿਣਾ ਚਾਹੁੰਦਾ, ਸਾਨੂੰ ਪਤਾ ਹੀ ਨਹੀਂ ਕੀ ਹੋਇਆ ਕੀ ਨਹੀਂ, ਅਸੀਂ ਕੀ ਆਖਣਾ। ਸਾਡਾ ਚਲਾ ਗਿਆ ਆ, ਸਾਨੂੰ ਉਹ ਨਹੀਂ ਮਿਲਣਾ। ਸਾਨੂੰ ਦੂਜੇ ਬਾਰੇ ਨਹੀਂ ਪਤਾ, ਉਹ ਬਚ ਜਾਂ ਫਾਹੇ ਲੱਗ ਗਿਆ ਨਾ ਲੱਗ ਗਿਆ, ਸਾਨੂੰ ਉਹ ਤਾਂ ਨਹੀਂ ਸਾਨੂੰ ਮਿਲਣਾ।